ਸੰਸਾਰ ਅੰਦਰ ਬਹੁਤਾਤ ਵਿੱਚ ਗੁਰੂਆਂ ਦੇ ਡੇਰੇ ਵੇਖਦੇ ਹਾਂ। ਹਰ ਗਲੀ ਵਿੱਚ ਕੋਈ ਨਾ ਕੋਈ ਗੁਰੂ ਬੈਠਾ ਹੈ, ਹਰ ਨੁੱਕੜ ਤੇ ਕੋਈ ਨਾ ਕੋਈ ਗੁਰੂ ਬੈਠਾ ਹੈ ਡੇਰਾ ਬਣਾ ਕਰਕੇ। ਤੇ ਦਾਅਵੇ ਵੀ ਅੱਜ ਕੱਲ੍ਹ ਬੜੇ ਹੋ ਰਹੇ ਨੇ ਪੋਡਕਾਸਟਾਂ ਵਿੱਚ, ਤੇ ਵੱਡੇ ਵੱਡੇ ਦਾਅਵੇ ਹੋ ਰਹੇ ਨੇ, ਅਸੀਂ ਫਲਾਣੇ ਨੂੰ ਮੰਨਦੇ ਹਾਂ, ਅਸੀਂ ਫਲਾਣੇ ਨੂੰ ਮੰਨਦੇ ਹਾਂ, ਸਾਡਾ ਤੇ ਉਹ ਬਾਬਾ ਹੈ। ਕੱਲ੍ਹ ਪਰਸੋਂ ਸੁਣ ਰਿਹਾ ਸੀ ਇੱਕ ਨੂੰ, ਬੜੇ ਉੱਚੀ ਉੱਚੀ ਬੋਲ ਰਿਹਾ ਸੀ, ਸਾਡਾ ਤੇ ਆਹ ਬਾਬਾ ਹੈ, ਅਸੀਂ ਫਲਾਣੇ ਬਾਬੇ ਨੂੰ ਮੰਨਦੇ ਹਾਂ। ਜਦੋਂ ਬਾਬੇ ਦੀ ਤਸਵੀਰ ਵੇਖੀ, ਬਾਬਾ ਕਿਹੋ ਜਿਹਾ ਸੀ, ਆਂਦਾ ਸਿਰੋਂ ਨੰਗਾ, ਤਨ ਤੇ ਕੋਈ ਲੀੜਾ ਨਾ, ਲੰਗੋਟ ਬੰਨ੍ਹਿਆ ਹੋਇਆ, ਤੇ ਬਾਬਾ ਇਸ ਤਰੀਕੇ ਨਾਲ ਰਹਿ ਰਿਹਾ ਸੀ। ਤੇ ਜੇ ਪਿਆਰਿਓ ਬਾਬੇ ਨੂੰ ਮੰਨਦਾ ਹੈ, ਫਿਰ ਬਾਬੇ ਦੀ ਮੰਨ ਲੈ, ਜਿਹੋ ਜਿਹੇ ਬਾਬੇ ਨੇ ਵੇਸ ਬਣਾਇਆ ਤੂੰ ਵੀ ਇਹੋ ਜਿਹਾ ਬਣਾ ਲੈ। ਹੋਇਆ ਬਾਬੇ ਨੂੰ ਮੰਨਣਾ? ਤੂੰ ਸਿਰ ਤੋਂ ਨੰਗਾ ਹੋ ਜਾ, ਤਨ ਤੋਂ ਕੱਪੜੇ ਹਟਾ ਲੈ, ਨੰਗਾ ਹੋ ਕਰਕੇ ਲੰਗੋਟ ਬੰਨ੍ਹ ਕੇ ਟੁਰਿਆ ਕਰ, ਫਿਰ ਹੋਇਆ ਗੁਰੂ ਨੂੰ ਮੰਨਣਾ। ਹਾਂਜੀ, ਅਸੀਂ ਬਾਬੇ ਨੂੰ ਮੰਨਦੇ ਹਾਂ। ਤੇ ਬਾਬੇ ਦੀ ਕੀ ਮੰਨਦਾ? ਤੇ ਜਿਹੜੇ ਬਾਬੇ ਆਪ ਸਿਰੋਂ ਨੰਗੇ ਹੋ ਕਰਕੇ, ਤਨ ਤੋਂ ਕੱਪੜੇ ਲਾਹ ਕਰਕੇ, ਧੂੜੀਆਂ ਧਖਾ ਕਰਕੇ ਬੈਠੇ ਰਹੇ ਤੇ ਸੰਸਾਰ ਦੇ ਅੰਦਰ ਭਰਮ ਪੈਦਾ ਕਰਦੇ ਰਹੇ, ਉਹ ਬਾਬੇ ਦੇ ਵੀ ਕੀ ਸਕਦੇ ਨੇ ਸੰਸਾਰ ਨੂੰ? ਇਸ ਲਈ ਗੁਰੂ ਨੇ ਅੱਜ ਬਾਣੀ ਚ ਆਖਿਆ, ਕਹਿਣ ਲੱਗੇ, ਐਸੇ ਗੁਰੂਆਂ ਨੇ, ਐਸੇ ਬਾਬਿਆਂ ਨੇ ਸੰਸਾਰ ਦਾ ਬੇੜਾ ਗਰਕ ਕੀਤਾ ਹੈ। ਬਖਸ਼ਿਸ਼ ਪਿਆ ਕਰਦੇ, ਗੁਰ ਦੀਖਿਆ ਲੈ ਜਪ ਤਪ ਕਮਾਹੇ। ਸੰਸਾਰ ਦੇ ਅੱਜ ਜਿਹੜੇ ਗੁਰੂ ਬਣੇ ਪਏ ਨਾ, ਜਿਨ੍ਹਾਂ ਦੇ ਵੱਡੇ ਵੱਡੇ ਡੇਰੇ, ਵੱਡੇ ਵੱਡੇ ਉਹਨਾਂ ਨੇ ਆਪੋ ਆਪਣੇ ਕਰਮਕਾਂਡ ਤੇ ਭਰਮ ਜਾਲ ਦਾ ਜਾਲ ਵਿਛਾਇਆ ਹੋਇਆ ਸੰਸਾਰ ਅੰਦਰ, ਉਹਨਾਂ ਕੋਲੋਂ ਤੂੰ ਦੀਖਿਆ ਲੈ ਕਰਕੇ ਤੇ ਜਪ ਤਪ ਕਰ ਰਿਹਾ। ਉਹ ਤੈਨੂੰ ਕਹਿ ਰਹੇ ਨੇ ਇੰਨੇ ਪਾਠ ਕਰ ਲਈਂ, ਇੰਨੇ ਜਪ ਕਰ ਲਈਂ, ਇੰਨੇ ਤਪ ਕਰ ਲਈਂ। ਉਹ ਤੈਨੂੰ ਕਹਿ ਰਹੇ ਨੇ ਇੰਨਾ ਤੂੰ ਜਿਹੜਾ ਹੈ ਚੁਪਹਿਰੇ ਕੱਟਣੇ ਨੇ, ਇੰਨੇ ਦੁਪਹਿਰੇ ਕੱਟ ਲਈਂ। ਆਖਰ ਸੰਸਾਰ ਦੇ ਆਪੇ ਬਣੇ ਗੁਰੂ ਜਿਹੜੇ ਨੇ, ਉਹ ਤੈਨੂੰ ਆਹੀ ਕੁਝ ਦੇ ਰਹੇ ਨੇ। ਤੇ ਗੁਰੂ ਨੇ ਬਾਣੀ 'ਚ ਅੱਜ ਬਖਸ਼ਿਸ਼ ਕਰਕੇ ਸਮਝਾਇਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਕਹਿਣ ਲੱਗੇ, ਗੁਰ ਦੀਖਿਆ ਲੈ ਜਪ ਤਪ ਕਮਾਹੇ। ਉਹਨਾਂ ਕੋਲੋਂ ਦੀਖਿਆ ਲੈ ਕੇ, ਉਹਨਾਂ ਕੋਲ ਸਿੱਖਿਆ ਲੈ ਕਰਕੇ ਤੂੰ ਜਪ ਤਪ ਇਸ ਪ੍ਰਕਾਰ ਕਮਾ ਰਿਹਾ, ਪਰ ਤੈਨੂੰ ਖਬਰ ਹੋਵੇ, ਨਾ ਮੋਹ ਤੂਟੈ ਨਾ ਥਾਏ ਪਾਹੇ। ਨਾ ਤੇਰੇ ਮਨ ਵਿੱਚੋਂ ਮੋਹ ਦੀਆਂ ਤੰਦਾਂ ਕਮਜ਼ੋਰ ਹੋਣੀਆਂ, ਨਾ ਟੁੱਟਣੀਆਂ, ਤੇ ਨਾ ਤੂੰ ਰੱਬ ਦੇ ਦਰ ਤੇ ਪ੍ਰਵਾਨ ਹੋਏਗਾ।
ਨਾ ਮੋਹ ਟੂਟੈ ਨਾ ਥਾਏ ਪਾਹੇ। ਨਾ ਤੂੰ ਰੱਬ ਦੇ ਦਰਬਾਰ ਵਿੱਚ ਪ੍ਰਵਾਨ ਹੋਏਗਾ ਤੇ ਨਾ ਤੇਰੇ ਮਨ ਵਿੱਚੋਂ ਮੋਹ ਜਿਹੜਾ ਹੈ, ਮੋਹ ਦਾ ਜਾਲ ਟੁੱਟੇਗਾ। ਤੂੰ ਹੋਰ ਮੋਹ ਦੇ ਜਾਲ ਵਿੱਚ ਉਲਝ ਗਿਆ ਹੈ, ਉਲਝ ਗਿਆ ਹੈ। ਕਿਉਂਕਿ ਸੰਸਾਰ ਦੇ ਭੇਖੀ ਗੁਰੂਆਂ ਨੇ ਜਿਹੜੇ ਆਪੇ ਬਣ ਬੈਠੇ ਨਾ, ਆਪੋ ਆਪਣੇ ਡੇਰੇ ਚਮਕਾਉਣ ਵਾਲੇ, ਉਹਨਾਂ ਨੇ ਸੰਸਾਰ ਅੰਦਰ ਭਰਮ ਹੀ ਪੈਦਾ ਕੀਤਾ ਹੈ। ਸੱਚ ਦਾ ਮਾਰਗ ਨਹੀਂ ਦਰਸਾ ਸਕਦੇ। ਸੱਚ ਉਹਨਾਂ ਦੇ ਪੱਲੇ ਨਹੀਂ ਹੈ, ਸੱਚ ਉਹਨਾਂ ਦੇ ਕੋਲ ਨਹੀਂ ਹੈ।